ਦੂਜਾ ਦਿਨ ਸੰਤ ਬਾਬਾ ਪਿਆਰਾ ਸਿੰਘ ਜੀ ਭਨਿਆਰਿਆਂ ਵਾਲਿਆਂ ਦਾ, ਜਿਹੜਾ ਕਿ ਅੱਜ ਕੱਲ੍ਹ ਜਨਮ ਦਿਨ ਸੀ, ਅੱਜ ਜਨਮ ਦਿਨ ਦੀ ਯਾਦ ਵਿੱਚ ਬਾਬਾ ਜੀ ਦੇ ਭੋਜਨ ਭੰਡਾਰੇ ਕੀਤੇ ਜਾ ਰਹੇ ਨੇ ਯਾਦ ਵਿੱਚ। ਬਾਬਾ ਸਤਨਾਮ ਸਿੰਘ ਜੀ ਭਨਿਆਰੇ ਵਾਲੇ, ਜਿਹੜੇ ਬਾਬਾ ਪਿਆਰਾ ਸਿੰਘ ਜੀ ਦੇ ਸੁਪੁੱਤਰ ਨੇ। ਦੇਖੋ, ਹਰ ਸਾਲ 24 ਤਰੀਕ ਨੂੰ ਸਾਡੇ ਸਾਧੂ ਸੰਤਾਂ ਨੂੰ ਭੋਜਨ ਭੰਡਾਰਾ ਕਰਾਉਂਦੇ ਨੇ, ਵਸਤਰ ਦਿੰਦੇ ਨੇ, ਜੋ ਤਿਲ ਫੁੱਲ ਆ ਉਹ ਦਿੰਦੇ ਨੇ। ਦੇਖੋ, ਮੈਂ ਤੁਹਾਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵਾਂ, ਜਦੋਂ ਕੋਈ ਸਾਨੂੰ ਦੱਸਦਾ ਨਾ ਗੁਣੀ ਗਿਆਨੀ ਜਾਂ ਕੋਈ ਪੰਡਤ, ਕੋਈ ਪੰਜ ਸਾਧੂਆਂ ਨੂੰ ਭੋਜਨ ਕਰਾ ਦਿਓ, ਸਾਨੂੰ ਇੱਕ ਨਹੀਂ ਲੱਭਦਾ। ਇੱਥੇ ਆਪਣੇ ਆਪ ਹਰ ਸਾਲ ਹਜ਼ਾਰਾਂ ਸਾਧੂ ਆਉਂਦੇ ਨੇ। ਦੇਖੋ ਕਿੰਨਾ ਵੱਡਾ ਸੰਤ ਬਾਬਾ ਪਿਆਰਾ ਸਿੰਘ ਜੀ ਦਾ ਪਿਆਰ ਆ ਲੋਕਾਂ ਨਾਲ ਵੀ ਤੇ ਸਾਧੂ ਸੰਤਾਂ ਨਾਲ ਵੀ, ਕਿਉਂਕਿ ਸੰਤ ਬਾਬਾ ਪਿਆਰਾ ਸਿੰਘ ਜੀ ਬਹੁਤ ਵੱਡੀ ਸ਼ਖਸੀਅਤ ਸਨ, ਕਿਉਂਕਿ ਸਾਰੀ ਦੁਨੀਆ ਐਵੇਂ ਨਹੀਂ ਮੰਨਦੀ। ਬਾਬਾ ਪਿਆਰਾ ਸਿੰਘ ਜੀ ਭਨਿਆਰਿਆਂ ਵਾਲਿਆਂ ਦਾ, ਚਾਹੇ ਤੋਂ ਦੁਨੀਆ ਤੋਂ ਚਲੇ ਗਏ ਨੇ, ਲੇਕਿਨ ਸਾਡੇ ਵਿੱਚ ਬਿਰਾਜਮਾਨ ਨੇ। ਇਹ ਨਾ ਸਮਝਿਓ ਵੀ ਬਾਬਾ ਜੀ ਦੁਨੀਆ ਤੋਂ ਚਲੇ ਗਏ, ਬਾਬਾ ਜੀ ਸਾਡੇ ਵਿੱਚ ਬਿਰਾਜਮਾਨ ਹੀ ਨੇ, ਕਿਉਂਕਿ ਬਾਬਾ ਸਤਨਾਮ ਸਿੰਘ ਜੀ ਬਹੁਤ ਵੱਡਾ ਪੁੰਨਦਾਨ ਕਰਦੇ ਨੇ, ਬੇਜ਼ੁਬਾਨਾਂ ਨੂੰ, ਗਊ ਗਰੀਬ ਦੀ ਰੱਖਿਆ ਕਰਦੇ ਨੇ, ਹਰ ਧਰਮ ਹਰ ਵਰਗ ਦਾ ਸਤਿਕਾਰ ਕਰਦੇ ਨੇ। ਐਵੇਂ ਬਾਬਾ ਪਿਆਰਾ ਸਿੰਘ ਜੀ ਭਨਿਆਰੇ ਵਾਲੇ ਵੀ ਹਰ ਵਰਗ, ਹਰ ਜਾਤ, ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ ਦਾ ਸਤਿਕਾਰ ਕਰਦੇ ਸੀ। ਜਿਹੜੇ ਲੋਕ ਕਟਾਕਸ਼ ਕਰਦੇ ਆ ਨਾ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵਾਂ ਵੀ ਤੁਸੀਂ ਇੱਕ ਵਾਰ ਸੰਤ ਬਾਬਾ ਸਤਨਾਮ ਸਿੰਘ ਜੀ ਦੇ ਘਰ ਵਿਖੇ ਆ ਕੇ ਦੇਖੋ ਕਿਵੇਂ ਲਹਿਰਾਂ ਬਹਿਰਾਂ ਲੱਗੀਆਂ ਨੇ, ਕਿੰਨਾ ਵਾਹਿਗੁਰੂ ਦੀ ਮਿਹਰ ਆ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਮਿਹਰ ਆ, ਭਗਵਾਨ ਸ਼੍ਰੀ ਰਾਮ ਜੀ ਦੀ ਮਿਹਰ ਆ, ਮਹਾਮਾਈ ਦੀ ਮਿਹਰ ਆ। ਐਡਾ ਕੋਈ ਵੀ ਭੋਜਨ ਭੰਡਾਰਾ ਨਹੀਂ ਕਰ ਸਕਦਾ, ਲੱਖਾਂ ਰੁਪਈਆ ਲੱਗ ਜਾਂਦਾ, ਦਿਲ ਵੀ ਚਾਹੀਦਾ ਵਾ। ਲੋਕਾਂ ਕੋਲੇ ਪੈਸਾ ਬਹੁਤ ਆ, ਕਰੋੜਾਂ ਅਰਬਾਂ ਹੋਊਗਾ, ਲੇਕਿਨ ਦਿਲ ਨਹੀਂ ਹੈ। ਜੋ ਸਾਡੇ ਸੰਤ ਬਾਬਾ ਪਿਆਰਾ ਸਿੰਘ ਜੀ ਦਾ ਦਿਲ ਸੀ ਅਤੇ ਉਹਨਾਂ ਦੀ ਜੋਤ ਬਾਬਾ ਸਿੰਘ ਜੀ ਭਨਿਆਰੇ ਵਾਲਿਆਂ ਦੀ ਆਪਣੀ ਲਗਾਤਾਰ ਅਗਵਾਈ ਵਿੱਚ ਲੰਗਰ ਭੋਜਨ ਭੰਡਾਰੇ ਚੱਲਦੇ ਨੇ, ਪਸ਼ੂਆਂ ਨੂੰ, ਪੰਛੀਆਂ ਨੂੰ ਦਾਣਾ ਪਾਉਂਦੇ ਆ, ਹਰ ਕੁਇੰਟਲਾਂ ਦੇ ਕੁਇੰਟਲ ਰੋਜ਼ ਚੱਲ ਰਿਹਾ। ਅਸੀਂ ਕਿਲੋ ਪਾ ਕੇ ਥੱਕ ਜਾਂਦੇ ਆ ਬਈ ਬਹੁਤ ਆ ਬਈ। ਬਈ ਅਸੀਂ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਆ ਜਾਂ ਮੰਦਿਰ ਜਾਂਦੇ ਆ, ਪੁੱਛਦੇ ਆ ਬਈ ਖੁੱਲ੍ਹੇ ਪੈਸੇ ਦੇ ਦੇ, 10 ਰੁਪਏ ਦੇ ਦੇ, 100 ਪਾਉਣ ਦੇ। ਇੱਥੇ ਪਤਾ ਨਹੀਂ ਕਿੰਨਿਆਂ ਦਾ ਲੰਗਰ ਲਾਇਆ ਪਿਆ, ਪੈਸਿਆਂ ਦਾ ਕੋਈ ਤੋੜ ਹੀ ਨਹੀਂ। ਮੈਂ ਤਾਂ ਅਖੀਰ ਵਿੱਚ ਕਹੂੰਗਾ ਵੀ ਘਰ ਘਰ ਨਹੀਂ ਜੰਮਣਾ ਬਾਬਾ ਪਿਆਰਾ ਸਿੰਘ ਜੀ ਵਰਗਾ। ਦੇਖ ਲਓ, ਇਹ ਬਾਬਾ ਪਿਆਰਾ ਸਿੰਘ ਜੀ ਦੀ ਸ਼ਖਸੀਅਤ ਨੂੰ ਆਪਾਂ ਸਾਰੇ ਇੱਥੇ ਬੈਠੇ ਆ। ਮੈਂ ਤਾਂ 5-4 ਸਾਲ ਤੋਂ ਆ ਰਿਹਾ, ਬਾਬਾ ਪਿਆਰਾ ਸਿੰਘ ਜੀ ਅਮਰ ਰਹਿਣ।
ਬਾਬਾ ਪਿਆਰਾ ਸਿੰਘ ਜੀ ਘਰ ਘਰ ਜੰਮਣ, ਮੈਂ ਤਾਂ ਕਹੂੰਗਾ, ਕਿਉਂਕਿ ਬਹੁਤ ਵੱਡੀ ਸ਼ਖਸੀਅਤ ਸੀ ਬਾਬਾ ਜੀ। ਬਾਬਾ ਸਤਨਾਮ ਸਿੰਘ ਜੀ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਪਿਆਰ ਕਰਦੇ ਆ, ਅੱਜ ਵੀ ਪਿਆਰ ਕਰਦੇ ਆ। ਬਾਬਾ ਜੀ ਦੱਸਦੇ ਹੁੰਦੇ ਆ, ਸਤਨਾਮ ਸਿੰਘ ਜੀ ਕਹਿੰਦੇ, ਮੈਂ ਤਾਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕਹਿਤਾ, ਲੋਕੀ ਮੈਨੂੰ ਘਰ ਬਾਹਰ ਆ ਜਾਓ, ਨਹੀਂ, ਮੈਂ ਤਾਂ ਇੱਥੇ ਆਪਣੇ ਪੰਜਾਬ ਦੀ, ਭਾਰਤ ਦੀ ਸੇਵਾ ਕਰਨੀ ਆ ਸੰਗਤ ਦੀ। ਬਹੁਤ ਵੱਡਾ ਬਾਬਾ ਜੀ ਦਿਲ ਆ। ਮੈਂ ਤਾਂ ਕਹੂੰਗਾ ਪਰਮਾਤਮਾ ਬਾਬਾ ਸਤਨਾਮ ਸਿੰਘ ਜੀ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਕਰੇ। ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਬਾਬਾ ਜੀ ਦੀ ਸੁਰੱਖਿਆ ਦੁਬਾਰਾ ਤੋਂ ਬਹਾਲ ਕੀਤੀ ਜਾਵੇ ਸਤਨਾਮ ਸਿੰਘ ਜੀ ਦੀ, ਜਿਵੇਂ ਬਾਬਾ ਪਿਆਰਾ ਸਿੰਘ ਜੀ ਕੋਲ ਸੁਰੱਖਿਆ ਸੀ, ਉਸੇ ਤਰ੍ਹਾਂ ਬਹਾਲ ਕੀਤੀ ਜਾਵੇ। ਕਿਉਂਕਿ ਪੰਜਾਬ ਇਹ ਤੁਹਾਨੂੰ ਪਤਾ ਵੀ ਇੱਥੇ ਸਿਰ ਫਿਰੇ ਬਹੁਤ ਨੇ। ਪਹਿਲਾਂ ਇੱਥੇ ਵੀ ਤੁਹਾਨੂੰ ਪਤਾ ਵੀ ਬੰਬ ਬਲਾਸਟ ਹੋਇਆ ਸੀ, ਜਗਤਾਰ ਸਿੰਘ ਹਵਾਰਾ ਵਰਗੇ ਅੱਤਵਾਦੀ ਨੇ ਕੀਤਾ ਸੀਗਾ। ਕਿਉਂਕਿ ਅਸੀਂ ਤਾਂ ਪਹਿਲੇ ਰੋਜ਼ ਕੀਰਤਨ ਸੋਹਿਲਾ ਸਵੇਰੇ ਪੜ੍ਹਦੇ ਆ, ਅਸੀਂ ਨਹੀਂ ਡਰਦੇ, ਕਿਉਂਕਿ ਆਪਣੇ ਉੱਪਰ ਕਫਨ ਬੰਨ੍ਹਿਆ ਹੋਇਆ। ਸਾਡੀ ਪੰਜਾਬ ਪੁਲਿਸ ਰੋਜ਼ ਗੈਂਗਸਟਰਾਂ ਦੇ ਲੱਤਾਂ 'ਚ ਗੋਲੀਆਂ ਮਾਰਦੀ ਆ, ਫੜਦੀ ਆ। ਮੈਂ ਪੰਜਾਬ ਪੁਲਿਸ ਨੂੰ ਅਪੀਲ ਕਰੂੰਗਾ ਕਿ ਲੱਤਾਂ 'ਚ ਮਾਰਦੇ ਗੋਲੀਆਂ, ਛਾਤੀ ਗੋਲੀਆਂ ਮਾਰੀ ਜਾਣ, ਕਿਉਂਕਿ ਰੋਜ਼ ਕ੍ਰਾਈਮ, ਇਹ ਪਤਾ ਨਹੀਂ ਪਿਸਤੌਲ ਕਿੱਥੋਂ ਲੈ ਕੇ ਆਉਂਦੇ ਆ। ਕਿਉਂਕਿ ਸਾਡੀ ਪੰਜਾਬ ਪੁਲਿਸ ਬੱਬਰ ਸ਼ੇਰ ਆ, 24 ਘੰਟੇ ਆਪਣੇ ਪਰਿਵਾਰਾਂ ਤੋਂ ਦੂਰ ਰਹਿੰਦੀ ਆ, ਸਾਡੇ ਲੋਕਾਂ ਦੀ ਸੁਰੱਖਿਆ ਕਰਦੀ ਆ। ਲੇਕਿਨ ਪੰਜਾਬ ਵਿੱਚ ਮੈਂ ਇਹ ਕਹੂੰਗਾ ਵੀ ਪੰਜਾਬ ਪੁਲਿਸ ਜਿਹੜਾ ਕ੍ਰਾਈਮ ਆ, ਉਹਨੂੰ ਹੋਰ ਨੱਥ ਪਾਵੇ, ਇਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਵੇ। ਦੁਬਾਰਾ ਫਿਰ ਕਹੂੰਗਾ, ਇਹਨਾਂ ਦੇ ਸਿੱਧੇ ਗੋਲੀਆਂ ਮਾਰੀ ਜਾਣ। ਇੱਕ ਹੋਰ ਗੱਲ ਕਹੂੰਗਾ, ਜਿਹੜਾ ਕ੍ਰਾਈਮ ਕਰਦਾ ਵਾ, ਉਹ ਤੁਰੰਤ ਛੁਪਾਓ ਉਹਨਾਂ ਨੂੰ ਆਪਣੇ ਘਰਾਂ ਵਿੱਚ, ਉਹਨੂੰ ਪੁਲਿਸ ਨੂੰ ਤੁਰੰਤ ਫੜਾ ਦਿਓ। ਜੇ ਤੁਹਾਨੂੰ ਕੋਈ ਡਰ ਲੱਗਦਾ ਕਿਸੇ ਨੂੰ ਵੀ, ਪੰਜਾਬ ਦੇ ਲੋਕਾਂ ਨੂੰ, ਤਾਂ ਮੈਨੂੰ ਦੱਸ ਦਿਆ ਕਰੋ, Gursimran Singh Mand ਨੂੰ, ਮੈਂ ਫੜਾ ਦੂੰਗਾ, ਚਾਹੇ ਨਸ਼ੇ ਵਾਲਾ ਹੋਵੇ, ਚਾਹੇ ਹੋਵੇ ਗੈਂਗਸਟਰ, ਚਾਹੇ ਹੋਵੇ ਖਾਲਿਸਤਾਨੀ, ਚਾਹੇ ਅੱਤਵਾਦੀ, ਕੋਈ ਵੀ ਹੋਵੇ। ਅਸੀਂ ਨਾ ਡਰੇ ਨਾ ਡਰਾਂਗੇ। ਅਸੀਂ ਪੰਜਾਬ ਦੇ ਜੰਮਪਲ, ਕਿਉਂਕਿ ਬਾਬਾ ਪਿਆਰਾ ਸਿੰਘ ਜੀ ਨੂੰ ਵੀ ਬਹੁਤ ਤੰਗ ਕੀਤਾ ਇਹਨਾਂ ਲੋਕਾਂ ਨੇ। ਹੁਣ ਜਿਹੜਾ ਅੰਮ੍ਰਿਤਪਾਲ ਡਿਬਰੂਗੜ੍ਹ ਬੈਠਾ ਜੇਲ੍ਹ ਵਿੱਚ, ਤੁਹਾਨੂੰ ਵੀ ਪਤਾ ਉਹਨੇ ਕਿਵੇਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ, ਗੁਰੂ ਗ੍ਰੰਥ ਸਾਹਿਬ ਦੀ ਢਾਲ ਲੈ ਕੇ ਅਜਨਾਲਾ ਥਾਣੇ ਤੇ ਹਮਲਾ ਕੀਤਾ। ਹੁਣ ਦੇਖੋ ਨਾ, ਬੈਠਾ ਐਨਆਈਏ ਲੱਗ ਕੇ ਉਹਦੇ ਇਹਨਾਂ ਆਪਣੇ ਅੱਗੇ ਡਿਬਰੂਗੜ੍ਹ ਜੇਲ੍ਹ ਵਿੱਚ। ਮੈਂ ਤਾਂ ਕਹਿਣਾ ਵੀ ਸੁੱਖ ਸ਼ਾਂਤੀ ਬਣਾਈ ਰੱਖੋ, ਕੋਈ ਵੀ ਆਪਣਾ ਰੋਟੀ ਘੱਟ ਖਾ ਲਓ, ਕ੍ਰਾਈਮ ਨਾ ਕਰੋ। ਸਾਡੀਆਂ ਜਿਹੜੀਆਂ ਇੱਕ ਹੋਰ ਕਹਿਣਾ ਚਾਹੁੰਦਾ, ਨਸ਼ਿਆਂ ਤੋਂ ਦੂਰ ਰਹੋ। ਜਿਹੜੇ ਸਾਡੇ ਬੱਚਿਆਂ ਨਾਲ ਬਦਫੈਲੀ ਕਰ ਰਹੇ ਆ, ਮੈਂ ਉਹਨਾਂ ਨੂੰ ਵੀ ਕਹੂੰਗਾ, ਬੰਦੇ ਬਣ ਜਾਓ, ਆਪਣੀ ਮਾਨਸਿਕ ਸਥਿਤੀ ਸਹੀ ਕਰ ਲਓ, ਕਿਉਂਕਿ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਆਹ ਨਾਲ ਹਿਮਾਚਲ ਲੱਗਦਾ ਸਾਡੇ, ਉਹ ਵੀ ਦੇਵੋ ਦੇਵ ਕੀ ਭੂਮੀ ਆ, ਕਿਉਂਕਿ ਸੁੱਖ ਸ਼ਾਂਤੀ ਪੰਜਾਬ ਵਿੱਚ ਰਹਿਣੀ ਚਾਹੀਦੀ ਆ। ਸੋਨੇ ਦੀ ਚਿੜੀਆ ਆਪਾਂ ਬਣਾਉਣਾ ਵਾ ਪੰਜਾਬ ਨੂੰ। ਦੁਬਾਰਾ ਤੋਂ ਫਿਰ ਸਾਧੂ ਸੰਤਾਂ ਦੀ ਸੇਵਾ ਕਰਦੇ ਰਹੋ, ਚਾਹੇ ਇੱਕ ਦੀ ਚਾਹੇ ਪੰਜ ਦੀ ਕਰੋ, ਜਿੰਨੀ ਸਮਰੱਥਾ ਤੁਹਾਡੀ 500 ਦੀ ਕਰੋ, ਸੁੱਖ ਸ਼ਾਂਤੀ ਬਣਾ ਕੇ ਰੱਖੋ। ਫਿਰ ਕਹੂੰਗਾ ਬਾਬਾ ਸਤਨਾਮ ਸਿੰਘ ਜੀ, ਪੰਜਾਬ ਸਰਕਾਰ ਜੀ, ਵੀ ਸੁਰੱਖਿਆ ਯਕੀਨੀ ਬਣਾ ਦਿਓ। ਤਿੰਨ ਚਾਰ ਗਨਮੈਨਾਂ ਨਾਲ ਕੁਛ ਨਹੀਂ ਬਣਨਾ। ਜਦੋਂ ਇੱਕ ਸਿਰ ਫਿਰਿਆ ਹੁੰਦਾ ਨਾ, ਫਿਰ ਉਹ ਬੜਾ ਬੇਵਕੂਫ ਬਣ ਕੇ ਆਉਂਦਾ ਵਾ। ਬਸ ਧੰਨਵਾਦ, ਮੈਂ ਤਾਂ ਇਹ ਕਹੂੰਗਾ। ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਬਾ ਸਤਨਾਮ ਸਿੰਘ ਜੀ, ਜਿਹੜੀ ਤੁਸੀਂ ਹਰ ਸਾਲ ਇੰਨੀ ਸੇਵਾ ਕਰਦੇ ਆ ਰਹੇ ਹੋ, ਵੀ ਤੁਹਾਡਾ ਬਹੁਤ ਵੱਡਾ ਪਣ, ਗਊ ਗਰੀਬ ਦੀ ਰੱਖਿਆ ਕਰਦੇ ਹੋ, ਬੇਜ਼ੁਬਾਨ ਪੰਛੀਆਂ ਨੂੰ, ਪਸ਼ੂਆਂ ਨੂੰ ਚਾਰਾ ਪਾਉਂਦੇ ਹੋ, ਦਾਣਾ ਪਾਉਂਦੇ ਹੋ, ਬਹੁਤ ਵੱਡਾ ਤੁਹਾਡਾ ਦਿਲ ਆ ਬਾਬਾ ਜੀ। ਤੁਹਾਨੂੰ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਭਗਵਾਨ ਸ਼੍ਰੀ ਰਾਮ ਚੜ੍ਹਦੀ ਕਲਾ ਬਖਸ਼ੇ, ਸ਼੍ਰੀ IPS ਅਫਸਰ ਬਣਨ।
करते कर्मचारी।